ਵੱਖ-ਵੱਖ ਟਰੇਡ ਜਥੇਬੰਦੀਆਂ ਵੱਲੋਂ ਸੋਲਾਂ ਫਰਵਰੀ ਨੂੰ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਸਾਡੇ ਨਾਲ ਮੌਜੂਦ ਨੇ ਵੱਖ-ਵੱਖ ਟਰੇਡ ਜਥੇਬੰਦੀਆਂ ਦੇ ਆਗੂ। ਆਓ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਜਿਹੜੀ ਸੋਲਾਂ ਫਰਵਰੀ ਨੂੰ ਬਾ- ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ, ਕੀ ਕਾਰਨ ਹੈ?
ਸੋਲਾਂ ਫਰਵਰੀ ਨੂੰ ਭਾਰਤ ਦੀਆਂ ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੇਂਦਰ ਸਰਕਾਰ ਦੀਆਂ ਲੋਕ ਵਿਰੋਧੀ, ਮਜ਼ਦੂਰ ਵਿਰੋਧੀ ਤੇ ਕਿਸਾਨ ਵਿਰੋਧੀ ਨੀਤੀਆਂ ਦੇ ਖਿਲਾਫ ਭਾਰਤ ਬੰਦ ਆ ਔਰ ਅੰਮ੍ਰਿਤਸਰ ਦੇ ਵਿੱਚ ਸਾ- ਅਸੀਂ ਜਿਹੜੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਆ, ਅਸੀਂ ਰਲ ਕੇ ਇਸ ਬੰਦ ਨੂੰ ਸਫਲ ਕਰਾਉਣ ਦੇ ਲਈ ਕਰਨ ਦੇ ਲਈ ਪੂਰਾ ਆਪਣਾ ਜ਼ੋਰ ਲਾਵਾਂਗੇ।
ਲੋਕਾਂ ਨੂੰ ਕੋਈ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਬੰਦ ਦੇ ਵਿੱਚ ਸਹਿਯੋਗ ਦਿਓ, ਕਿਉਂਕਿ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਨੇ, ਲੋਕ ਵਿਰੋਧੀ ਪੱਖੀ ਨੀ- ਲੋਕ ਵਿਰੋਧੀ ਨੀਤੀਆਂ ਨੇ, ਕਿਸਾਨ ਮਾਰੂ ਨੀਤੀਆਂ ਨੇ, ਮਜ਼ਦੂਰ ਮਾਰੂ ਨੀਤੀਆਂ ਨੇ, ਉਹਨਾਂ ਦੇ ਵਿਰੁੱਧ ਇਹ ਭਾਰਤ ਬੰਦ ਆ। ਇਹ ਸਾਡਾ ਇੱਕ ਰੋਸ ਆ। ਪਬਲਿਕ ਇਹਦੇ ਵਿੱਚ ਸਹਿਯੋਗ ਕਰੇ। ਪਰ ਇਹਦੇ ਬਾਵਜੂਦ ਵੀ ਜਿੱਥੇ ਪੇਂਡੂ ਬੰਦ ਆ, ਸ਼ਹਿਰੀ ਬੰਦ ਆ, ਇੰਡਸਟਰੀ ਬੰਦ ਆ, ਇਹਦੇ ਬਾਵਜੂਦ ਵੀ ਜਿਹੜੇ ਜ਼ਰੂਰਤਾਂ ਵਾਲੇ ਲੋਕ ਆ, ਉਹਨਾਂ ਨੂੰ ਹਰ ਹਾਲ ਦੇ ਵਿੱਚ ਰਸਤੇ ਦਿੱਤੇ ਜਾਣਗੇ, ਉਹਨਾਂ ਨੂੰ ਮਤਲਬ ਮਦਦ ਕੀਤੀ ਜਾਏਗੀ, ਉਹਨਾਂ ਦੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਣੀ।
ਕੀ ਮੁੱਖ ਮੰਗਾਂ ਕੀ ਹੈਗੀਆਂ ਨੇ ਵੈਸੇ?
ਹਾਂਜੀ, ਮੁੱਖ ਮੰਗਾਂ ਇਹ ਆ ਜੀ, ਜਿਹੜੇ ਸਰਕਾਰੀ ਅਦਾਰੇ ਆ ਉਹਨਾਂ ਦਾ ਨਿੱਜੀਕਰਨ ਬੰਦ ਕੀਤਾ ਜਾਵੇ ਔਰ ਜਿਨ੍ਹਾਂ ਦਾ ਜ਼ਬਰਦਸਤੀ ਨਿੱਜੀਕਰਨ ਕੀਤਾ ਉਹ ਸਰਕਾਰੀ ਅਦਾਰੇ ਆਪਣੇ ਖੇਤਰ ਵਿੱਚ ਲਵੇ, ਮਜ਼ਦੂਰਾਂ ਦੀਆਂ ਮੰਗਾਂ ਮੰਨੀਆਂ ਜਾਣ, ਕਿਸਾਨ ਮੋਰਚੇ ਨਾਲ ਜਿਹੜੇ ਫੈਸਲੇ ਹੋਏ ਆ ਉਹ ਫੈਸਲੇ ਲਾਗੂ ਕੀਤੇ ਜਾਣ ਔਰ ਕਿਸਾਨਾਂ ਦਾ ਜਿਹੜਾ ਕਾਤਲ ਕੇਂਦਰੀ ਮੰਤਰੀ ਆ ਉਹਨੂੰ ਅਸਤੀਫਾ ਲੈ ਕੇ ਉਹਦੇ ਖਿਲਾਫ ਮੁਕੱਦਮਾ ਚਲਾਇਆ ਜਾਵੇ ਔਰ ਮਜ਼ਦੂਰਾਂ ਕਿਸਾਨਾਂ ਨੂੰ ਹਰ ਫਸਲ ਦੇ ਉੱਪਰ ਐਮ ਐਸ ਪੀ ਦਿੱਤੀ ਜਾਵੇ, ਜੋ ਕਿਸਾਨਾਂ ਦੇ ਡਿਮਾਂਡ ਚਾਰਟਰ ਨੇ ਉਹ ਮੰਨੇ ਜਾਣ, ਮਜ਼ਦੂਰਾਂ ਦੇ ਮੰਗ ਪੱਤਰ ਮੰਨੇ ਜਾਣ।
ਮੁੱਖ ਮੰਗਾਂ ਕੀ ਹੈਗੀਆਂ ਤੁਹਾਡੀਆਂ?
ਇਹ ਹੈ।
ਸੋਲਾਂ ਤਰੀਕ ਦੀ ਜਿਹੜੀ ਬੰਦ ਦੀ ਹੜਤਾਲ ਆ, ਉਹ ਸੈਂਟਰ ਦੀਆਂ ਸਾਰੀਆਂ ਟਰੇਡ ਯੂਨੀਅਨਾਂ ਵੱਲੋਂ ਅਤੇ ਸੰਯੁਕਤ ਮੋਰਚੇ ਵੱਲੋਂ ਜਿਹੜਾ ਵਾ ਉਹ ਕੀਤੀਆਂ ਜਾ ਰਹੀਆਂ ਔਰ ਦੋਵਾਂ ਦਾ ਮੰਗ ਚਾਰਟ ਜਿਹੜਾ ਵਾ ਉਹ ਇਕੱਠਾ ਕਰ ਦਿੱਤਾ ਗਿਆ। ਜਿਵੇਂ ਮਜ਼ਦੂਰਾਂ ਦਾ ਜਿਹੜਾ ਵਾ ਮਿਨੀਮਮ ਮਿਨੀਮਮ ਵੇਜਜ ਆ, ਉਹਨਾਂ ਦੀ ਜਿਹੜੀ ਆ ਬਾਰਾਂ ਬਾਰਾਂ ਘੰਟੇ ਡਿਊਟੀ ਕੀਤੀ ਆ ਔਰ ਜਿਹੜੇ ਆ ਲੇਬਰ ਕਾ ਚਾਰ ਕੇ ਕਾਨੂੰਨ ਜਿਹੜੇ ਆ ਉਹ ਲਾਗੂ ਕੀਤੇ ਆ। ਇਹ ਮੁ- ਮੁਲਾਜ਼ਮ ਮਜ਼ਦੂਰ ਜਿਹੜੀ ਆ ਮਾਰੂ ਸਰਕਾਰ ਆ। ਪੈਨਸ਼ਨ ਆ ਜਿਹੜੀ ਉਹ ਪੁਰਾਣੀ ਬਹਾਲ ਕਰਨ ਦੀ ਲੜਾਈ ਆ। ਔਰ ਜਿਹੜੀ ਗੱਲ ਆਪਾਂ ਇਹ ਕਹਿੰਦੇ ਆ ਕਿ ਬੰਦ ਦੀ ਲੋਕਾਂ ਦਾ ਇਹਦੇ 'ਚ ਪੂਰਾ ਸਮਰਥਨ ਆ, ਕਿਉਂਕਿ ਲੋਕਾਂ ਨੂੰ ਇਹ ਪਤਾ ਕਿ ਜਿਹੜੀ ਸੈਂਟਰ ਸਰਕਾਰ ਆ ਉਹ ਕਾਰਪੋਰੇਟਰ ਘਰਾਣਿਆਂ ਦੇ ਜਿਹੜੀ ਆ ਉਹ ਹੱਥਾਂ ਦੇ ਵਿੱਚ ਵਿਕੀ ਆ।
ਕਰਮਪੁਰਾ ਸੀ ਟੀ ਯੂ ਪੰਜਾਬ ਵੱਲੋਂ ਬੋਲ ਰਿਹਾ। ਜਿਹੜੀ ਸੋਲਾਂ ਫਰਵਰੀ ਨੂੰ ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੱਲੋਂ ਸਾਂਝੇ ਤੌਰ 'ਤੇ ਹੜਤਾਲ ਕੀਤੀ ਜਾ ਰਹੀ ਆ, ਉਹ ਇਸ ਹੜਤਾਲ ਨੂੰ ਬਹੁਤ ਸਾਰੇ ਲੋਕਾਂ ਦਾ, ਹੋਰਨਾਂ ਜਥੇਬੰਦੀਆਂ ਦਾ ਵੀ ਸਮਰਥਨ ਮਿਲ ਰਿਹਾ। ਉਦਾਹਰਨ ਦੇ ਵਜੋਂ ਦੁੱਧ ਹੀ ਉਸ ਦਿਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਰੇ ਦੇਸ਼ ਵਿੱਚ ਦੁੱਧ ਨਹੀਂ ਲਿਆਉਣਗੇ, ਸਬਜ਼ੀਆਂ ਨਹੀਂ ਲਿਆਉਣਗੇ। ਭਗਤਾਂ ਵਾਲਾ ਅਨਾਜ ਮੰਡੀ ਦੇ ਆੜ੍ਹਤੀਆਂ ਨੇ ਵੀ ਐਲਾਨ ਕਰ ਦਿੱਤਾ ਆ, ਉਹ ਮੰਡੀਆਂ ਬੰਦ ਰੱਖਣਗੇ। ਅਸੀਂ ਕਾਰਖਾਨੇ ਦੇ ਮਜ਼ਦੂਰਾਂ ਦੀ ਤਨਖਾਹ ਵਧਾਉਣ ਵਾਸਤੇ, ਛੱਬੀ ਹਜ਼ਾਰ ਰੁਪਇਆ ਕਰਾਉਣ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਹਾਂ ਕਿ ਸੋਲਾਂ ਤਰੀਕ ਨੂੰ ਮੁਕੰਮਲ ਹੜਤਾਲ ਕਰਕੇ ਉੱਚੇ ਪੁਲ 'ਤੇ ਆਓ ਅਤੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਨਿੱਕੇ ਮੋਟੇ ਕੰਮਾਂ ਵਾਸਤੇ ਉਸ ਦਿਨ ਸ਼ਹਿਰ ਨੂੰ ਵੱਲ ਵੀ ਤਾਂ ਨਾ ਘੱਤੋ, ਤਾਂ ਕਿ ਮੁਕੰਮਲ ਤੌਰ 'ਤੇ ਬੰਦ ਹੋਵੇ ਅਤੇ ਸਰਕਾਰਾਂ 'ਤੇ ਇਸ ਗੱਲ ਦਾ ਦਬਾਅ ਪਾਇਆ ਜਾਵੇ ਕਿ ਲੋਕ ਸਰਕਾਰ ਜਿਹੜੀ ਮਜਬੂਰ ਹੋਵੇ ਲੋਕਾਂ ਦੀਆਂ ਮੰਗਾਂ ਮੰਨਣ ਵਾਸਤੇ। ਧੰਨਵਾਦ ਜੀ।